ਦੇਖੀਂ ਗਾਹਾਂ ਨੂੰ ਨਾ ਜਾ।
ਸਤਿ ਸ੍ਰੀ ਅਕਾਲ ਜੀ, ਹਾਂਜੀ।
ਉਰੇ ਖੜਾ ਹੋ ਜਾ।
ਅੱਜ ਤਰੀਕ 31/8। ਆਹ ਦੇਖ ਲਓ, ਕੁੱਕੜਾਂ ਦੇ ਕੋਲੋਂ ਫੇਰ ਦੁਬਾਰਾ ਖਾਰ ਪੈ ਗਈ ਆ। ਉਹ ਦੇਖ ਲਓ, ਸਾਹਮਣੇ ਅਸੀਂ ਬੰਨ੍ਹ ਤੇ ਖੜੇ ਜਿੱਥੋਂ ਟੁੱਟਾ ਆ। ਪਾਣੀ ਹਾਲੇ ਆਇਆ ਹੀ ਆ, ਦੇਖ ਲਓ। ਭਾਈ ਮੂਹਰੇ ਅਗਲੇ ਪਿੰਡ ਆਪਣਾ ਬਚਾਅ ਕਰੋ, ਬੋਰੇ ਬੂਰੇ ਭਰ ਕੇ ਰੱਖੋ, ਠੀਕ ਹੈ ਜੀ। ਪਾਣੀ ਘੰਟਾ ਕੁ ਹੋਇਆ, ਦੇਖ ਲਓ, ਜਿੱਥੋਂ ਪਹਿਲਾਂ ਟੁੱਟਾ ਸੀ ਉੱਥੋਂ ਫੇਰ ਦੁਬਾਰਾ ਸ਼ੁਰੂ ਹੋ ਗਿਆ। ਆਹ ਦੇਖ ਲਓ, ਆਹ ਪਾਣੀ ਦੇ ਵਿੱਚੇ ਖੜੇ ਮੁੰਡੇ ਸਾਰੇ ਆਪਣੇ। ਦੇਖ ਲਓ ਪਾਣੀ। ਰੂਪੋਵਾਲ, ਰਹੱਲੀ ਤੇ ਬੱਡੋਂ। ਹਾਂਜੀ, ਆਪਣੀ ਤਿਆਰੀ ਰੱਖੋ ਜੀ। ਦੇਖ ਲਓ।
ਪਾਣੀ ਤੇਜ਼ ਹੋਈ ਜਾਂਦਾ।
ਪਾਣੀ ਬਹੁਤ ਆ, ਦੇਖ ਲਓ।
ਪਾਣੀ ਤੇਜ਼ ਹੋਈ ਜਾਂਦਾ।
ਆਹ ਦੇਖੋ, ਖਾਰ ਪਈ ਜਾਂਦੀ ਆ ਤੇ ਆਹ ਇਧਰੋਂ ਵੀ ਦੇਖ ਲਓ।
ਪਾਣੀ ਵਧੀ ਜਾਂਦਾ ਪਾਣੀ।
ਦੇਖ ਲਓ। ਆਪਾਂ ਉਡੀਕਦੇ ਕੀ ਸੀ ਸਾਰੀ ਸਾਧ ਸੰਗਤ ਜੀ, ਉਡੀਕਦੇ ਕੀ ਸੀ? ਆਹੀ ਕੁਛ ਉਡੀਕ ਰਹੇ ਸੀ ਅਸੀਂ ਉਦਣ ਦੇ, ਵੀ ਦੁਬਾਰਾ ਫੇਰ ਪਾਣੀ ਆਵੇ, ਟੁੱਟੇ ਇੱਥੇ। ਆ ਲਓ ਜੀ, ਚੋਅ ਦਾ ਪਾਣੀ ਆ ਗਿਆ ਆ। ਆ ਬੰਨ੍ਹ ਟੁੱਟ ਗਿਆ ਆ, ਦੇਖ ਲਓ, ਕੁੱਕੜਾਂ ਕੋਲੋਂ। ਸਾਹਮਣੇ ਉਹ ਪਾਣੀ ਆ, ਦੁਬਾਰਾ ਐਂਟਰ ਫੇਰ ਹੋ ਰਿਹਾ ਆ। ਆ ਦੇਖ ਲਓ, ਜਿੱਥੋਂ ਪਹਿਲਾਂ ਟੁੱਟਾ ਸੀ, ਉੱਥੋਂ ਫੇਰ ਟੁੱਟ ਗਿਆ ਆ। ਟੁੱਟਣਾ ਕੀ ਸੀ ਸਾਧ ਸੰਗਤ ਜੀ, ਬੰਨ੍ਹ ਤਾਂ ਲਾਇਆ ਹੀ ਨਹੀਂ ਕਿਸੇ ਨੇ, ਕਿਸੇ ਨੇ ਵੀ ਜ਼ਿੰਮੇਵਾਰੀ ਨਹੀਂ ਲਈ, ਨਾ ਪ੍ਰਸ਼ਾਸਨ ਨੇ, ਕਿਸੇ ਨੇ ਵੀ। ਹਾਂਜੀ, ਆਪਣਾ ਆਪਣਾ ਬਚਾਅ ਕਰੋ, ਆਪਣੇ ਬੋਰੇ ਬੂਰੇ ਭਰ ਕੇ ਰੱਖੋ। ਹਾਂਜੀ।